ਆਪਣੇ ਦੋਸਤਾਂ ਜਾਂ ਰਿਸ਼ਤੇਦਾਰਾਂ ਨਾਲ ਜਾਂ ਉਹਨਾਂ ਲੋਕਾਂ ਨਾਲ ਜਿਨ੍ਹਾਂ ਨਾਲ ਸਾਡਾ ਬੋਲਚਾਲ ਹੋਵੇ, ਆਹ ਕੰਮ ਨਹੀਂ ਕਰਨਾ ਚਾਹੀਦਾ। ਜਿਹੜੇ ਲੋਕ ਕਰਦੇ ਨੇ, ਉਹ ਫਿਰ ਆਪ ਵੀ ਦੁਖੀ ਹੁੰਦੇ ਤੇ ਦੂਜਿਆਂ ਲੋਕਾਂ ਨੂੰ ਵੀ ਦੁਖੀ ਕਰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਕੁੱਝ ਲੋਕ ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਕਹਿਣਗੇ ਜੀ ਮੈਨੂੰ 5000 ਰੁਪਇਆ ਦੇ ਦਿਓ, 10,000 ਰੁਪਇਆ ਦੇ ਦਿਓ, 20 ਦੇ ਦਿਓ, 50 ਦੇ ਦਿਓ, ਲੱਖ ਦੇ ਦਿਓ, 2 ਲੱਖ ਦੇ ਦਿਓ, ਜਾਂ ਇਹਦੋਂ ਵੱਧ ਵੀ ਰਕਮ ਕਹੀ ਜਾ ਸਕਦੀ ਆ। ਕਈ ਤਾਂ ਇਹਦੋਂ ਥੱਲੇ ਵੀ ਆ ਜਾਂਦੇ 5000 ਤੋਂ, ਵੀ 2000 ਦਈਂ, 1000 ਦਵੀਂ। ਉਹ ਕੀ ਕਰਦੇ ਲੋਕ ਨੇ ਕਿ ਉਹ ਆਪਣੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ, ਬੋਲਚਾਲ ਵਾਲੇ ਲੋਕਾਂ ਤੋਂ ਇੱਦਾਂ ਪੈਸੇ ਮੰਗ ਲੈਂਦੇ ਨੇ ਤੇ ਇਹ ਕਹਿ ਕੇ ਮੰਗਦੇ ਨੇ, ਬਸ 3-4 ਦਿਨ ਦੀ ਗੱਲ ਹੈ, ਮੈਂ ਤੈਨੂੰ ਵਾਪਸ ਕਰ ਦੇਵਾਂਗਾ। ਇਹ ਬਹੁਤ ਸਾਰੇ ਲੋਕਾਂ ਨਾਲ ਘਟਨਾ ਵਾਪਰੀ ਹੋਊਗੀ। ਫਿਰ ਹੁੰਦਾ ਕੀ ਆ, ਤੁਸੀਂ ਸਭ ਜਾਣਦੇ ਹੋ ਕਿ ਚੰਗੇ ਲੋਕ ਜਿਹੜੇ ਤੁਹਾਡੇ ਵਰਗੇ ਲੋਕ ਹੁੰਦੇ ਨੇ, ਉਹ ਕਹਿਣਗੇ ਚਲੋ ਸਾਡਾ ਮਿੱਤਰ ਆ, ਸਾਡਾ ਦੋਸਤ ਆ, ristedaar ਆ, ਭੈਣ ਭਰਾ, ਚਲੋ ਇਹ ਮਦਦ ਕਰਨੀ ਵੀ ਚਾਹੀਦੀ ਤੇ ਕਰਨੀ ਵੀ ਬਣਦਾ ਵੀ ਫਰਜ਼ ਬਣਦਾ ਆ ਕਿ ਆਪਾਂ ਨੂੰ ਆਪਣੇ ਭੈਣ ਭਰਾਵਾਂ ਦੀ ਹੈਲਪ ਕਰਨੀ ਚਾਹੀਦੀ। ਪਰ ਜੇ ਕੋਈ ਭੈਣ ਭਰਾ ਹੈਲਪ ਲੈਣ ਦੀ ਥਾਂ ਇੱਕ ਦਿਲ 'ਚ ਇਹ ਸੋਚ ਕੇ ਆਵੇ, ਦਿਮਾਗ 'ਚ ਇਹ ਸੋਚ ਕੇ ਆਵੇ ਕਿ ਮੈਂ ਤਾਂ ਮੰਗਣੇ ਆ, ਮੁੜ ਕੇ ਦੇਣੇ ਨਹੀਂ, ਮੈਂ ਫੋਨ ਨਹੀਂ ਚੁੱਕਣਾ ਮੁੜ ਕੇ, ਇਹ ਅਗਲਾ ਮੈਨੂੰ ਜਿੰਨੇ ਮਰਜ਼ੀ ਫੋਨ ਕਰੇ, ਜਿੰਨਾ ਮਰਜ਼ੀ ਮੈਨੂੰ ਕਵੇ, ਮੈਂ ਉਹਨੂੰ ਵਾਪਸ ਨਹੀਂ ਕਰਨੇ। ਜੇ ਇਹ ਸੋਚ ਕੇ ਆਵੇ ਤਾਂ ਫਿਰ ਬੰਦੇ ਨੂੰ ਬਹੁਤ ਦੁੱਖ ਵੀ ਹੁੰਦਾ। ਕੀ ਕੀਤਾ ਜਾ ਰਿਹਾ ਕਿ ਕੁੱਝ ਕੁ ristedaar, ਕੁੱਝ ਕੁ ਦੋਸਤ ਮਿੱਤਰ ਝੱਟ ਫੋਨ ਕਰਨਗੇ, ਯਾਰ ਥੋੜ੍ਹੇ ਪੈਸੇ ਪਾ ਦੀਂ, ਗੂਗਲ ਪੇ ਕਰ ਦੀਂ, 5000 ਕਰ ਦੀਂ, 20,000 ਕਰ ਦੀਂ, 50,000 ਕਰ ਦੀਂ, ਜਾਂ ਵੱਧ ਕਰ ਦੀਂ ਜਾਂ ਘੱਟ ਕਰ ਦੀਂ, ਹੈਂ, ਬਸ ਮੈਂ ਤੈਨੂੰ ਪਰਸੋਂ ਮੇਰੇ ਆ ਜਾਣੇ, ਮੈਂ ਦੇ ਦਿੰਨਾ। ਤੇ ਕਈ ਵਾਰਾਂ ਤੁਹਾਡੇ ਵਰਗੇ ਸੱਜਣ ਨੇ ਪੈਸੇ ਰੱਖੇ ਹੁੰਦੇ ਕਿਸੇ ਨੂੰ ਦੇਣ ਲਈ, ਕਿਸੇ ਨੂੰ ਵਰਤਣ ਦੇ ਲਈ। ਉਹਨੇ ਵੀ ਅਗਾੜੀ ਕਿਸੇ ਕੋਲ ਲਏ ਫੜੇ ਹੁੰਦੇ, ਉਹਨੂੰ ਜ਼ਬਾਨ ਕੀਤੀ ਹੁੰਦੀ, ਮੈਂ ਤੈਨੂੰ ਵੀਰੇ ਇੰਨੇ ਦਿਨਾਂ ਨੂੰ ਪੈਸੇ ਦੇ ਦਾਂਗਾ, ਕੋਈ ਗੱਲ ਨਹੀਂ। ਕਿਉਂਕਿ ਬਹੁਤ ਸਾਰੇ ਚੰਗੇ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਇੱਕ ਦੂਜੇ ਕੋਲ ਜਿੰਨੀ ਤਰੀਕ ਨੂੰ ਪੈਸੇ ਲੈਂਦੇ ਨੇ ਤੇ ਜਿੰਨੀ ਤਰੀਕ ਨੂੰ ਕਮਿਟਮੈਂਟ ਕਰ ਲੈਂਦੇ ਨੇ, ਓਨੀ ਤਰੀਕ ਨੂੰ ਹੀ ਉਹਨਾਂ ਦੇ ਪੈਸੇ ਵਾਪਸ ਕਰ ਵੀ ਦਿੰਦੇ ਨੇ ਕਿ ਹਾਂ ਬਈ, ਤੇਰੇ ਪੈਸੇ ਮੇਰੇ ਕੋਲ ਪਏ ਆ, ਲੈ ਜਾ, ਜਾਂ ਮੈਂ ਤੇਰੇ ਘਰ ਆ ਕੇ ਪੈਸੇ ਦੇ ਜਾਨਾ। ਪਰ ਕੁੱਝ ਅਜਿਹੇ ਲੋਕ ਨੇ, ਨਾ ਉਹ ਪੈਸੇ ਵਾਪਸ ਕਰਦੇ ਨੇ। ਫਿਰ ਇਕੱਲੇ ਪੈਸੇ ਨਹੀਂ ਜਾਂਦੇ, ਬੰਦੇ ਦਾ ਬੋਲਚਾਲ ਵੀ ਚਲ ਜਾਂਦਾ। ਉਹ ਲੋਕ ਤੁਹਾਡੇ ਨਾਲ ਬੋਲਣੋਂ ਛੱਡ ਜਾਂਦੇ ਨੇ, ਤੁਹਾਡੀ ਬਖਤੋਈ ਕਰਨੀ ਸ਼ੁਰੂ ਕਰ ਦੇਣਗੇ, ਆਲੋਚਨਾ ਸ਼ੁਰੂ ਕਰ ਦੇਣਗੇ, ਕਹਿਣਗੇ ਬੰਦਾ ਹੀ ਬੜਾ ਮਾੜਾ। ਇੱਕ ਤੇ ਆਪਾਂ ਪੈਸੇ ਵੀ ਦੇ ਲਏ, ਦੂਜਾ ਆਪਾਂ ਬੋਲਚਾਲ ਵੀ ਖਤਮ ਕਰ ਲਿਆ, ਫਾਇਦਾ ਕੀ ਹੋਇਆ? ਫਿਰ ਤੁਹਾਡੇ ਵਰਗੇ ਸੱਜਣ ਕਹਿੰਦੇ ਆ ਕਿ ਸਾਨੂੰ ਕਿਸੇ ਨੂੰ ਪੈਸੇ ਦੇਣੇ ਹੀ ਨਹੀਂ ਚਾਹੀਦੇ, ਕਿਸੇ ਦੀ ਹੈਲਪ ਹੀ ਨਹੀਂ ਕਰਨੀ ਚਾਹੀਦੀ। ਇਹਦੇ ਨਾਲ ਕੀ ਹੋ ਰਿਹਾ, ਜਿਹੜੇ ਚੰਗੇ ਲੋਕ ਨੇ, ਜਿਹੜੇ ਜ਼ੁਬਾਨ ਦੇ ਵਧੀਆ ਲੋਕ ਨੇ, ਉਹਨਾਂ ਦੀ ਜ਼ਿੰਦਗੀ ਤੇ ਬਹੁਤ ਮਾੜਾ ਅਸਰ ਪੈਂਦਾ ਆ, ਉਹਨਾਂ ਦੀ ਸੋਚ ਤੇ ਬਹੁਤ ਮਾੜਾ ਅਸਰ ਪੈਂਦਾ। ਕਿਉਂਕਿ ਜਿਹੜਾ ਇਨਸਾਨ ਚੰਗਾ ਆ, ਜਿਹੜਾ ਲੋਕਾਂ ਨਾਲ ਡੀਲ ਚੰਗੀ ਕਰਦਾ ਆ, ਉਹ ਵੀ ਪ੍ਰਭਾਵਿਤ ਹੋ ਜਾਂਦਾ ਇਹਨਾਂ ਗੱਲਾਂ ਦੇ ਨਾਲ। ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਵੇਖੋ, ਜੇ ਕਿਸੇ ਸੱਜਣ ਦੇ ਕੋਲੋਂ, ristedaar ਦੇ ਕੋਲੋਂ ਪੈਸੇ ਲੈ ਲਏ ਹੋਣ ਨਾ, ਉਹਨੂੰ ਜਿਹੜੀ ਤਰੀਕ ਦਾ ਜ਼ੁਬਾਨ ਕੀਤੀ, ਉਹਨੂੰ ਵਾਪਸ ਕਰ ਦਿਆ ਕਰੋ, ਕਿਉਂਕਿ ਪੈਸੇ ਇੱਕ ਵਾਰੀ ਤਾਂ ਆਪਾਂ ਲੈ ਲਏ, ਜੇ ਕੱਲ੍ਹ ਨੂੰ ਸਾਨੂੰ ਜ਼ਿੰਦਗੀ 'ਚ ਦੁਬਾਰਾ ਲੋੜ ਪੈ ਗਈ, ਕੋਈ ਸਾਡੀ ਮੁਸ਼ਕਲ ਹੋ ਗਈ, ਫਿਰ ਸਾਡੇ ristedaar ਨੇ ਸਾਨੂੰ ਪੈਸੇ ਨਹੀਂ ਦੇਣੇ, ਸਾਡੇ ristedaar ਨੇ ਸਾਡੇ ਨਾਲ ਨਹੀਂ ਖਲੋਣਾ। ਇਹ 'ਚ ristedaar ਦੀ ਗਲਤੀ ਨਹੀਂ, ਗਲਤੀ ਸਾਡੀ ਹੋਵੇਗੀ, ਕਿਉਂਕਿ ਅਸੀਂ ਉਹਨੂੰ ਪਹਿਲਾਂ ਧੋਖਾ ਦਿੱਤਾ ਤੇ ਫਿਰ ਅਸੀਂ ਮੰਗਣ ਜਾ ਰਹੇ ਹਾਂ। ਤੇ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਨੂੰ ਉਹਦੇ ਪੈਸੇ ਵਾਪਸ ਕਰ ਦੇਣੇ ਚਾਹੀਦੇ ਆ, ਕਿਉਂਕਿ ਰਿਸ਼ਤੇਦਾਰੀਆਂ ਭੈਣ ਭਰਾ ਵਰਤਣ ਨੂੰ ਹੁੰਦੇ ਨੇ, ਯਾਨੀ ਕਿ ਇੱਕ ਦੂਜੇ ਦੇ ਦੁੱਖ ਸੁੱਖ 'ਚ ਖਲੋਣ ਨੂੰ, ਇੱਕ ਦੂਜੇ ਕੋਲ ਮਦਦ ਲੈਣ ਨੂੰ। ਉਹਨਾਂ ਨੂੰ ਵਰਤ ਕੇ ਬਾਹਰ ਨਾ ਸੁੱਟਣਾ ਚਾਹੀਦਾ ਕਿ ਅਸੀਂ ਉਹਨੂੰ ਵਰਤ ਲਿਆ, ਇੱਕ ਵਾਰੀ ਠੱਗੀ ਮਾਰ ਲਈ ਆ, ਜਿੰਨੀ ਮਾਰਨੀ ਸੀ, ਹੁਣ ਮੈਨੂੰ ਲੋੜ ਨਹੀਂ, ਮੈਂ ਕੋਈ ਨਵਾਂ ਸ਼ਿਕਾਰ ਲੱਭਾਂ। ਇਹ ਸੋਚ ਸਾਡੀ ਨਹੀਂ ਹੋਣੀ ਚਾਹੀਦੀ। ਜੇ ਇਹ ਸੋਚ ਅਸੀਂ ਰੱਖੀ ਤੇ ਸਮਝ ਲਓ ਕਿ ਅਗਾਂਹ ਸਾਡੀ ਔਲਾਦ ਨੇ ਸਾਨੂੰ ਵਰਤ ਲੈਣਾ। ਸਾਡੀ ਔਲਾਦ ਨੇ ਪਤਾ ਲੱਗ ਜਾਣਾ ਕਿ ਸਾਡਾ ਬਾਪ ਬਹੁਤ ਮਾੜਾ, ਸਾਡੀ ਮਾਂ ਬਹੁਤ ਮਾੜੀ, ਇਹ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਠੱਗੀਆਂ ਮਾਰ ਮਾਰ ਕੇ ਲਿਆਉਂਦੀ ਰਹੀ, ਆਪਣੇ ਬੋਲ ਚਾਲ ਵਾਲਿਆਂ ਕੋਲ ਠੱਗੀਆਂ ਮਾਰ ਮਾਰ ਕੇ ਲਿਆਉਂਦੀ ਰਹੀ ਜਾਂ ਲਿਆਉਂਦਾ ਰਿਹਾ। ਉਹਨਾਂ ਵੀ ਸਾਡੀ ਇੱਜ਼ਤ ਨਹੀਂ ਕਰਨੀ। ਜੇ ਅਸੀਂ ਇੱਕ ਵਧੀਆ ਡੀਲ ਕਰਾਂਗੇ ਆਪਣੀ ਜ਼ਿੰਦਗੀ 'ਚ, ਜਿਨ੍ਹਾਂ ਕੋਲ ਪੈਸੇ ਲਏ ਦਿੱਤੇ ਨੇ ਉਹਨਾਂ ਨਾਲ ਵਧੀਆ ਰੱਖਾਂਗੇ, ਤਾਂ ਫਿਰ ਸਾਡੇ ਬੱਚਿਆਂ ਦਾ ਕਿਰਦਾਰ ਵੀ ਉੱਚਾ ਹੋਵੇਗਾ, ਕਿਉਂਕਿ ਜਵਾਨੀ ਤੋਂ ਬਾਅਦ ਬੁਢਾਪਾ ਆਉਣਾ ਹੀ ਆਉਣਾ ਆ। ਪੈਸੇ ਸਾਡੇ ਨਾਲ ਨਹੀਂ ਜਾਣੇ, ਲੇਕਿਨ ਜਿਹੜੀਆਂ ਲਾਹਨਤਾਂ ਤੇ ਜਿਨ੍ਹਾਂ ਦਾ ਅਸੀਂ ਲੋਕਾਂ ਦਾ ਸ਼ੋਸ਼ਣ ਕੀਤਾ ਹੋਇਆ ਨਾ, ਉਹ ਸਾਡੇ ਨਾਲ ਜ਼ਰੂਰ ਜਾਵੇਗਾ। ਸਾਨੂੰ ਕਦੀ ਵੀ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ ਨਾਲ ਠੱਗੀ ਨਹੀਂ ਮਾਰਨੀ ਚਾਹੀਦੀ। ਹਾਂ, ਜੇ ਕਿਤੇ ਵੱਜ ਗਈ ਭੁਲੇਖੇ ਨਾਲ ਕਿਸੇ ਕੋਲੋਂ, ਤੇ ਹੱਥ ਜੋੜ ਕੇ ਉਹਦੇ ਪੈਸੇ ਉਹਨੂੰ ਵਾਪਸ ਕਰਨੇ ਚਾਹੀਦੇ ਆ, ਇਹ ਕਹਿ ਕੇ ਕਿ ਭਾਈ ਗਲਤੀ ਹੋ ਗਈ ਪਿੱਛੇ, ਅੱਗੇ ਤੋਂ ਮੈਂ ਖਿਆਲ ਰੱਖਾਂਗਾ ਤੇ ਆਉਂਦੇ ਜਾਂਦੇ ਰਿਹੋ, ਜੇ ਕਿਤੇ ਸਾਡੇ ਗੋਚਰੀ ਲੋੜ ਹੋਈ ਸਾਡੇ ਕੋਲ ਵੀ ਲੈ ਲਿਓ। ਫਿਰ ਅਗਲਾ ਜਿਹੜਾ ਰਿਸ਼ਤਾ ਉਹ 'ਚ ਮਿਠਾਸ ਆਵੇਗੀ, ਸਾਡੇ ਦੁੱਖ ਘਟਣਗੇ, ਸਾਡੇ ਮਾਨਸਿਕ ਰੋਗ ਘਟਣਗੇ, ਸਾਡੀ ਜ਼ਿੰਦਗੀ 'ਚੋਂ ਇਕੱਲਾਪਨ ਘਟੇਗਾ। ਤੇ ਜੇ ਅਸੀਂ ਠੱਗੀਆਂ ਮਾਰਾਂਗੇ ਤੇ ਇਹ ਸਾਰੀਆਂ ਚੀਜ਼ਾਂ ਸਾਨੂੰ ਦੁਖੀ ਕਰਨਗੀਆਂ। ਆਓ ਆਪਾਂ ਆਪਣੇ ਸਮਾਜ ਨੂੰ ਬਿਹਤਰ ਬਣਾਉਣ ਲਈ, ਰਿਸ਼ਤਿਆਂ ਨੂੰ ਬਿਹਤਰ ਬਣਾਉਣ ਲਈ ਕੁਝ ਚੰਗਾ ਕਰਕੇ ਜਾਈਏ ਧਰਤੀ ਤੋਂ। ਜਾਣਾ ਤੇ ਆਪਾਂ ਸਾਰਿਆਂ ਹੀ ਨੇ, ਲੇਕਿਨ ਚੰਗਾ ਕਰਕੇ ਜਾਈਏ। ਮੈਂ ਤੁਹਾਡਾ ਆਪਣਾ principal Bachittar Singh Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।